ਦੋਸਤੋ, ਬ੍ਰਿਟਿਸ਼ਰਸ ਨੂੰ ਭਾਰਤ ਅਤੇ ਪਾਕਿਸਤਾਨ ਨੂੰ ਛੱਡਿਆਂ ਨੂੰ, ਜਾਂ ਕਹਿ ਲਓ ਕਿ ਯੂਨਾਈਟਿਡ ਇੰਡੀਆ ਨੂੰ ਛੱਡੇ ਨੂੰ ਨੀਅਰਲੀ ਅੱਠ ਦਹਾਕੇ ਹੋ ਚੱਲੇ ਨੇ ਤੇ ਦੋਹਾਂ ਮੁਲਕਾਂ ਦੀਆਂ ਸਰਕਾਰਾਂ ਨੇ ਹੋਰ ਤਾਂ ਬਹੁਤ ਵਾਅਦੇ ਦਾਅਵੇ ਤਾਂ ਬਹੁਤ ਕੀਤੇ ਆ, ਜਾਂ ਹੋਰ ਤਾਂ ਕਹਿ ਲਓ ਕਿ ਕੀ ਦੇਣਾ ਸੀ, ਹਜੇ ਤੱਕ ਸਾਫ਼ ਹਵਾ ਤੇ ਸਾਫ਼ ਪਾਣੀ ਵੀ ਨਹੀਂ ਦੇ ਸਕੀਆਂ। ਪਾਣੀ ਦਾ ਵੀ ਬੁਰਾ ਹਾਲ ਹੈ। ਪੰਜਾਬ ਦੇ ਵਿੱਚ ਵੀ ਅਮਿਤੋਜ ਮਾਨ ਹੁਣੀ, ਲੱਖਾ ਸਿਧਾਣਾ ਹੁਣੀ ਲਗਾਤਾਰ ਮੋਰਚੇ ਵਗੈਰਾ ਲਾ ਰਹੇ ਨੇ ਪਾਣੀ ਸਾਫ਼ ਕਰਵਾਉਣ ਦੇ ਲਈ, ਤੇ ਵੈਸੇ ਪਾਣੀ ਜਿਹੜਾ ਹੇਠਾਂ ਜਾਂਦਾ ਜਾ ਰਿਹਾ ਉਹ ਇੱਕ ਵੱਖਰੀ ਪ੍ਰੋਬਲਮ ਆ, ਤੇ ਹਵਾ ਦਾ ਵੀ ਬਹੁਤ ਜ਼ਿਆਦਾ ਬੁਰਾ ਹਾਲ ਹੈ। ਬਿਲਕੁਲ ਤੁਹਾਨੂੰ ਆਸਮਾਨ ਜਿਹੜਾ ਕਦੇ ਵੀ ਸਪਸ਼ਟ ਜਿਹੜਾ ਨਜ਼ਰ ਨਹੀਂ ਆਉਂਦਾ। ਤੇ ਹੁਣ ਤਾਂ ਸੀ ਐਨ ਐਨ ਨੇ ਰਿਪੋਰਟ, ਕੁਝ ਘੰਟੇ ਪਹਿਲਾਂ ਦੀ ਇਹ ਰਿਪੋਰਟ ਹੈ ਕਿ ਸਪੇਸ ਦੇ ਵਿੱਚੋਂ, ਅੰਤਰਿਕਸ਼ ਦੇ ਵਿੱਚੋਂ ਵੀ ਜਿਹੜੀ lahore ਦੇ ਉੱਤੇ ਜਾਂ ਜਿਹੜਾ ਸਾਡਾ ਸਾਰਾ ਪੰਜਾਬ ਆ, delhi ਤੱਕ ਆ, ਇਹਦੇ ਉੱਤੇ ਜਿਹੜੀ smog ਛਾਈ ਹੋਈ ਆ ਨਾ, ਇਹ ਹੁਣ ਸਪੇਸ ਦੇ ਵਿੱਚੋਂ ਵੀ ਦਿਸਣ ਲੱਗ ਪਈ ਆ। ਸੀ ਐਨ ਐਨ ਦੀ ਇੱਕ ਫੋਟੋ ਜਿਹੜੀ ਮੈਂ ਤੁਹਾਡੇ ਨਾਲ ਸਾਂਝੀ ਕੀਤੀ ਆ, ਉਹ ਇੱਕ ਪਾਸਾ ਅਗਸਤ ਦਾ ਆ ਤੇ ਇੱਕ ਪਾਸਾ ਜਿਹੜਾ ਹੁਣ ਦਾ ਆ, ਤੇ ਇਹ ਤੁਸੀਂ ਖੁਦ ਦੇਖ ਲਓ ਕਿ ਇਹਦੇ ਵਿੱਚ ਕਿੰਨਾ ਜ਼ਿਆਦਾ ਫਰਕ ਆ। ਤੇ ਸਾਡੇ ਜਿਹੜੀਆਂ ਮੁਲਕਾਂ ਦੀਆਂ ਸਰਕਾਰਾਂ, ਉਹਨਾਂ ਦੀ ਜਿਹੜੀ ਆ, ਖਾਸ ਕਰਕੇ ਜੇਕਰ ਮੈਂ ਪਾਕਿਸਤਾਨ ਦੀ ਗੱਲ ਕਰਾਂ ਤਾਂ ਉਹਨਾਂ ਦਾ ਜਿਹੜਾ ਸਾਰੋ ਸਾਰਾ ਜਿਹੜਾ ਉਹਨਾਂ ਦਾ ਜ਼ੋਰ ਲੱਗਾ ਪਿਆ ਇਸ ਚੀਜ਼ ਨੂੰ ਲੈ ਕੇ ਕਿ ਅਸੀਂ ਇਮਰਾਨ ਖਾਨ ਨੂੰ ਜੇਲ੍ਹ ਦੇ ਵਿੱਚ ਕਿੱਦਾਂ ਰੱਖਣਾ। ਅੱਜ ਵੈਸੇ ਤਾਂ ਇੰਡੀਆ ਤੇ ਪਾਕਿਸਤਾਨ ਦੇ ਨਾਲ ਮੁਤੱਲਕ ਜਿਹੜੀ ਇੱਕ ਖਬਰ ਆ ਸਭ ਤੋਂ ਜ਼ਿਆਦਾ ਚਰਚਾ ਦੇ ਵਿੱਚ ਆ, ਜੇਕਰ ਮੈਂ ਟ੍ਰੈਂਡਿੰਗ ਵਾਲੀ ਗੱਲ ਕਰਨੀ ਹੋਵੇ, ਉਹ ਤਾਂ ਇਹ ਆ ਕਿ bhagat singh ਨੂੰ ਜਿਹੜਾ aantakwadi ਕਿਉਂ ਕਿਹਾ ਪਾਕਿਸਤਾਨੀਆਂ ਨੇ। ਇਹ ਸਭ ਤੋਂ ਜ਼ਿਆਦਾ ਇੰਡੀਆ ਦੇ ਵਿੱਚ ਟ੍ਰੈਂਡਿੰਗ ਦੇ ਵਿੱਚ ਖਬਰ ਹੈ। ਆਮ ਆਦਮੀ ਪਾਰਟੀ ਪੰਜਾਬ ਦੇ ਜਿਹੜੇ ਬੁਲਾਰੇ ਆ, ਉਹਨਾਂ ਨੇ ਪ੍ਰੈਸ ਕਾਨਫਰੰਸ ਵੀ ਕੀਤੀ ਹੈ ਇਹਨੂੰ ਲੈ ਕੇ, ਤੇ ਇਹ ਮੈਂ ਤੁਹਾਡੇ ਨਾਲ ਵੈਸੇ ਸਾਂਝੀ ਕਰ ਲੈਂਦਾ ਇਹਦੀ ਡੀਟੇਲ ਕੀ ਹੈ ਵੀ ਇਹ ਜਿਹੜੀ ਸਾਰੀ ਖਬਰ ਆ, ਤੇ ਨਾਲ ਦੀ ਨਾਲ ਇਹ ਜਿਹੜਾ ਪੂਰਾ ਮਸਲਾ ਹੈਗਾ ਇਹ smog ਵਾਲਾ ਕੀ ਮਸਲਾ ਹੈ, ਜਿਹੜਾ ਮੈਂ ਜਿਵੇਂ ਮੈਂ ਕਹਿ ਰਿਹਾ ਕਿ ਬਿਲਕੁਲ ਤੁਹਾਨੂੰ ਜਿਹੜਾ ਆਸਮਾਨ ਆ ਉਹ ਸਾਡੇ ਮੁਲਕਾਂ ਦੇ ਵਿੱਚ ਸਾਫ਼ ਜਿਹੜਾ ਨਜ਼ਰ ਨਹੀਂ ਆਉਂਦਾ। ਤੇ ਹੋਰ ਇੱਕ ਦੋ ਅੰਤਰਰਾਸ਼ਟਰੀ ਮਸਲੇ ਨੇ, ਉਹਨਾਂ ਤੇ ਗੱਲ ਕਰਦੇ ਹਾਂ। ਸਭ ਤੋਂ ਪਹਿਲਾਂ ਬੇਨਤੀ ਆ ਕਿ ਜੇਕਰ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਜ਼ਰੂਰ ਕਰ ਲਿਓ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਮੈਂ ਹਾਂ dev INDER singh ਤੇ ਆਪਾਂ ਜਿਹੜੀ ਆ ਹਰ ਰੋਜ਼ ਤੁਹਾਡੇ ਨਾਲ ਜੁੜੀ ਦਾ ਪੰਜਾਬ ਦੇ, ਇੰਡੀਆ ਦੇ, ਭਾਰਤ ਦੇ ਜਿੰਨੇ ਵੀ ਸਿਆਸੀ ਮਸਲੇ ਹੁੰਦੇ ਆ ਤੁਹਾਡੇ ਨਾਲ ਸਾਂਝੇ ਕਰੀਦੇ ਆ। ਸੋ ਇੱਕ ਤਾਂ ਜਿਹੜੀ ਸਵੇਰ ਦੀ ਖਬਰ ਚੱਲ ਰਹੀ ਆ ਉਹਦੇ ਬਾਬਤ ਕੁਝ ਜਿਹੜੀਆਂ ਡੀਟੇਲਾਂ ਮੈਂ ਤੁਹਾਡੇ ਨਾਲ ਸਾਂਝੀਆਂ ਕਰ ਦਿੰਦਾ। ਇਹ lahore ਦੇ ਵਿੱਚ ਜੀ ਇੱਕ ਚੌਂਕ ਹੈ, ਇਹਨੂੰ lahore ਦਾ shadman chownk ਕਿਹਾ ਜਾਂਦਾ। ਇਹਨੂੰ bhagat singh ਦੇ ਨਾਮ ਤੇ ਰੱਖਣ ਦੀ ਯੋਜਨਾ ਸੀਗੀ। ਉੱਥੇ ਦੇ ਜਿਹੜੇ ਲੋਕਲ ਲੋਕ ਨੇ ਨਾ, ਉਹ ਚਾਹੁੰਦੇ ਸੀ ਕਿ ਅਸੀਂ ਇਸ ਚੌਂਕ ਦਾ ਨਾਮ bhagat singh ਦੇ ਨਾਮ ਤੇ ਰੱਖੀਏ। ਸੋ ਇਹ ਅਸਲ ਦੇ ਵਿੱਚ ਕੀ ਹੈ ਕਿ ਇਹ ਜਿਹੜਾ ਚੌਂਕ ਹੈ, ਇਹ ਇਹ ਜਿਹੜਾ ਇੱਥੇ ਕਾਫੀ ਰਿਚ ਲੋਕ ਵੱਸਦੇ ਆ ਇਸ ਇਲਾਕੇ ਦੇ ਵਿੱਚ, ਤੇ ਜਿਹੜਾ ਸ਼ਾਦਮਾਨ ਦੇ ਵਿਚਕਾਰ ਇੱਕ ਛੋਟਾ ਜਿਹਾ ਫੁਹਾਰੇ ਵਾਲਾ ਚੌਂਕ ਹੈ। ਇਹ ਚੌਂਕ lahore ਦੀ ਜ਼ਿਲ੍ਹਾ ਜੇਲ੍ਹ ਦੀ ਕੰਧ ਦੇ ਨਾਲ ਲੱਗਦਾ। ਇਹ ਉਹੀ ਜੇਲ੍ਹ ਹੈ ਜਿੱਥੇ bhagat singh, ਰਾਜਗੁਰੂ ਤੇ ਸੁਖਦੇਵ ਨੂੰ ਪਹਿਲਾਂ ਕੈਦ ਰੱਖਿਆ ਗਿਆ ਤੇ ਫਿਰ ਤੇਈ ਮਾਰਚ ਉੱਨੀ ਸੌ ਇਕੱਤੀ ਨੂੰ ਫਾਂਸੀ ਦੇ ਦਿੱਤੀ ਗਈ ਸੀ।
ਤੇ ਬਟ ਬਹੁਤ ਸਾਰੇ ਲੋਕ ਭਗਤ ਸਿੰਘ ਨੂੰ ਉੱਥੇ ਵੀ ਜਿਹੜਾ ਸ਼ਹੀਦ ਵੀ ਮੰਨਦੇ ਨੇ, ਉਹਨਾਂ ਨੂੰ ਜਿਹੜਾ ਚਲੋ ਇੰਡੀਆ ਵਾਲੇ ਪੰਜਾਬ ਜਿੰਨਾ ਜਾਂ ਇੰਡੀਆ ਜਿੰਨਾ ਭਗਤ ਸਿੰਘ ਨੂੰ ਤਾਂ ਉੱਥੇ ਨਹੀਂ ਮੰਨਿਆ ਜਾਂਦਾ, ਬਟ ਡੈਫੀਨਿਟਲੀ ਕਾਫੀ ਇੱਕ ਵੱਡਾ ਵਰਗ ਹੈਗਾ ਜਿਹੜਾ ਉਹਨਾਂ ਦੀ ਰਿਸਪੈਕਟ ਕਰਦਾ। ਪਰ because ਇਹ ਹੁਣ ਇੱਕ ਮਜ਼ਹਬ ਦਾ ਜਿਹੜਾ ਸਾਰਾ ਐਂਗਲ ਆ ਜਾਂਦਾ, ਤੇ ਹੁਣ ਪਾਕਿਸਤਾਨ ਤੁਹਾਨੂੰ ਪਤਾ ਇਸਲਾਮਿਕ ਰਿਪਬਲਿਕ ਆਫ ਪਾਕਿਸਤਾਨ ਤੇ ਦੇਸ਼ ਦਾ ਬਟਵਾਰਾ ਜਿਹੜਾ ਸਾਰਾ ਧਰਮ ਦੇ ਨਾਮ ਤੇ ਹੋਇਆ, ਤਾਂ ਹਜੇ ਤੱਕ ਸਾਡਾ ਇਹ ਜਿਹੜਾ ਰਿਲੀਜੀਅਸ ਪ੍ਰੋਬਲਮਸ ਆ ਜਾਂ ਪੋਲਰਾਈਜੇਸ਼ਨ ਆ ਦੋਹਾਂ ਮੁਲਕਾਂ ਦੀ ਸਿਆਸਤ ਦੇ ਵਿੱਚ ਧਰਮਾਂ ਦੇ ਨਾਮ ਤੇ, ਉਹ ਲਗਾਤਾਰ ਜਾਰੀ ਉਹ ਸਾਰੀ ਆ। So obviously one can expect ਇੱਦਾਂ ਦੀ ਚੀਜ਼ ਹੋਣੀ, ਕੋਈ ਆਊਟ ਆਫ the blue ਚੀਜ਼ ਇਹ ਹੈ ਨਹੀਂ ਗੀ। ਸੋ ਇਹਨੂੰ ਲੈ ਕੇ ਉੱਥੇ ਜਿਹੜੀ ਆ ਉਹ ਆਪਣੀ ਸਥਾਨਕ ਅਦਾਲਤ ਦੇ ਵਿੱਚ ਇੱਕ ਕੇਸ ਸੀਗਾ ਕਿ ਇਹ ਇਹ ਉਹ ਜਿਹੜੇ ਲੋਕ ਚਾਹੁੰਦੇ ਆ ਕਿ ਇਸ ਚੌਂਕ ਦਾ ਨਾਮ ਜਿਹੜਾ ਭਗਤ ਸਿੰਘ 'ਤੇ ਰੱਖਿਆ ਜਾਵੇ ਤੇ ਜਿਹੜੇ ਨਹੀਂ ਚਾਹੁੰਦੇ। ਸੋ ਉਹਨਾਂ ਦੇ ਵਿੱਚੋਂ ਜਿਹੜਾ ਇੱਕ ਪਾਕਿਸਤਾਨ ਦੇ ਇੱਕ ਸੇਵਾ ਮੁਕਤ ਫੌਜੀ ਅਧਿਕਾਰੀ ਨੇ, ਉਹਨਾਂ ਨੇ ਇਹ ਟਿੱਪਣੀ ਦਾ ਜਿਹੜਾ ਹਵਾਲਾ ਦੇ ਕੇ ਅਦਾਲਤ ਦੇ ਵਿੱਚ ਪਾਕਿਸਤਾਨ ਦੇ ਪੰਜਾਬ ਸੂਬੇ ਦੀ ਰਾਜਧਾਨੀ lahore ਦੇ ਸਥਾਨਕ ਪ੍ਰਸ਼ਾਸਨ ਨੇ ਸ਼ਹਿਰ ਦੇ shadman chownk ਦਾ ਨਾਮ ਭਗਤ ਸਿੰਘ ਦੇ ਨਾਂ 'ਤੇ ਬਦਲਣ ਅਤੇ ਉੱਥੇ ਉਹਨਾਂ ਦਾ ਬੁੱਤ ਸਥਾਪਿਤ ਕਰਨ ਦੀ ਯੋਜਨਾ ਨੂੰ ਰੱਦ ਕਰ ਦਿੱਤਾ ਹੈ। ਇਹ ਸਥਾਨਕ ਅਦਾਲਤ ਨੇ ਇਸ ਟਿੱਪਣੀ ਦਾ ਹਵਾਲਾ ਦਿੱਤਾ। ਟਿੱਪਣੀ ਕੀ ਆ ਕਿ ਭਗਤ ਸਿੰਘ ਕ੍ਰਾਂਤੀਕਾਰੀ ਨਹੀਂ ਸਗੋਂ ਅੱਜ ਦੀ ਪਰਿਭਾਸ਼ਾ ਦੇ ਵਿੱਚ ਇੱਕ ਅਪਰਾਧੀ ਅਤੇ ਅੱਤਵਾਦੀ ਸੀ। ਉਸ ਨੂੰ ਉਸ ਨੇ ਇੱਕ ਬ੍ਰਿਟਿਸ਼ ਪੁਲਿਸ ਅਧਿਕਾਰੀ ਦਾ ਕਤਲ ਕੀਤਾ ਸੀ ਅਤੇ ਇਸ ਅਪਰਾਧ ਲਈ ਉਸ ਨੂੰ ਦੋ ਸਾਥੀਆਂ ਸਮੇਤ ਫਾਂਸੀ ਦੀ ਸਜ਼ਾ ਦਿੱਤੀ ਗਈ ਸੀ। ਸੋ ਇਹ ਜਿਹੜਾ ਬੀ ਬੀ ਸੀ ਪੰਜਾਬੀ ਰਿਪੋਰਟ ਕਰ ਰਿਹਾ। ਸੋ ਇਹ ਤਾਂ ਚਲੋ ਇੱਕ ਫੈਕਟ ਆ। ਐਨੀਵੇ ਜੀ, ਉਹਨਾਂ ਨੇ ਜਿਹੜਾ ਬ੍ਰਿਟਿਸ਼ ਪੁਲਿਸ ਅਧਿਕਾਰੀ ਦਾ ਕਤਲ ਬਾਰੇ ਗੱਲ ਜਾਂ ਜੋ ਵੀ ਉਹਨਾਂ ਨੂੰ ਫਾਂਸੀ ਵੀ ਦਿੱਤੀ ਗਈ ਸੀ, ਬਟ ਇਹ ਵੀ ਇੱਕ ਸੱਚ ਆ ਜੀ। ਜਿੱਦਾਂ ਅਕਸਰ ਇੱਕ ਜਿਹੜਾ ਡਾਇਲੋਗ ਆ ਜਾਂ ਕਹਿ ਲਓ ਕਿ ਹਮੇਸ਼ਾ ਇਹ ਗੱਲ ਕਹੀ ਜਾਂਦੀ ਆ ਕਿ ਵਨ ਜਿਹੜਾ ਇੱਕ ਧਿਰ ਦਾ ਕ੍ਰਾਂਤੀਕਾਰੀ ਦੂਜੀ ਦਾ ਉਹ ਦਹਿਸ਼ਤਗਰਦ ਹੁੰਦਾ, ਹਮੇਸ਼ਾ ਇਹ ਗੱਲ ਕਹੀ ਜਾਂਦੀ ਆ। ਸੋ ਇਹ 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 ਚੀਜ਼ ਸਾਨੂੰ ਇੱਥੇ ਨਜ਼ਰ ਆ ਰਹੀ ਆ। ਤੇ ਵੀ ਜਿਹੜਾ ਅੰਗਰੇਜ਼ਾਂ ਨੇ ਤਾਂ ਓਬਵੀਅਸਲੀ ਇਹਨੂੰ ਜਿਹੜਾ ਉਸ ਸਮੇਂ ਦਹਿਸ਼ਤਗਰਦ ਕਹਿਣਾ ਹੀ ਸੀ। ਤੁਹਾਨੂੰ ਯਾਦ ਹੋਣਾ ਲੰਘੇ ਸਮਿਆਂ ਦੇ ਵਿੱਚ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਵੀ ਜਦੋਂ ਉਹ ਐਮਪੀ ਚੁਣੇ ਗਏ ਸੀ ਸੰਗਰੂਰ ਤੋਂ, ਉਸ ਤੋਂ ਥੋੜ੍ਹੇ ਸਮੇਂ ਬਾਅਦ ਉਹਨਾਂ ਨੇ ਵੀ ਕਿੱਦਾਂ ਦਾ ਬਿਆਨ ਦਿੱਤਾ ਸੀ। ਸੋ ਇਸੇ ਤਰੀਕੇ ਦੀ ਗੱਲ ਹੈ ਜਿਹੜੇ ਪੁਲਿਸ ਦੇ ਇੱਕ ਸੌਰੀ ਸਾਬਕਾ ਜਿਹੜੇ ਸੇਵਾ ਮੁਕਤ ਫੌਜੀ ਅਧਿਕਾਰੀ ਨੇ ਪਾਕਿਸਤਾਨ ਦੇ, ਉਹਨਾਂ ਨੇ ਵੀ ਕੀਤੀ ਆ। ਤੇ ਇਹ ਇਸ ਇਹਦੇ ਚੱਲਦਿਆਂ ਇਸ ਟਿੱਪਣੀ ਦਾ ਹਵਾਲਾ ਦੇ ਕੇ ਅਦਾਲਤ ਨੇ ਕਹਿ ਦਿੱਤਾ ਕਿ ਤੁਸੀਂ ਇਹ shadman chownk ਦੇ ਵਿੱਚ ਨਾ ਤਾਂ ਬੁੱਤ ਲਗਾ ਸਕਦੇ ਹੋ ਤੇ ਨਾ ਹੀ ਇਹਦਾ ਨਾਮ ਬਦਲ ਸਕਦੇ ਹੋ। ਤੇ ਇਹਦੀ ਇੰਡੀਆ ਦੇ ਵਿੱਚ ਕਾਫੀ ਇਹਨੂੰ ਲੈ ਕੇ ਹੱਲਾ ਗੁੱਲਾ ਹੋਇਆ। ਜਿਵੇਂ ਕਿਹਾ ਕਿ ਆਮ ਆਦਮੀ ਪੰਟਾ ਆਮ ਆਦਮੀ ਜਿਹੜੀ ਪਾਰਟੀ ਪੰਜਾਬ ਆ, ਸਰਕਾਰ ਆ ਆਪਣੀ ਪੰਜਾਬ ਦੀ, ਉਹਨਾਂ ਦੇ ਜਿਹੜੇ ਬੁਲਾਰੇ ਨੇ ਮਾਲਵਿੰਦਰ ਸਿੰਘ ਕੰਗ, ਉਹਨਾਂ ਨੇ ਪ੍ਰੈਸ ਕਾਨਫਰੰਸ ਵੀ ਕੀਤੀ ਆ, ਕਾਫੀ ਗਰਜੇ ਬਰਸੇ ਨੇ ਕੇਂਦਰ ਸਰਕਾਰ ਨੂੰ। ਉਹਨਾਂ ਨੇ ਕਿਹਾ ਕਿ ਇਹਦੇ 'ਤੇ ਤੁਸੀਂ ਕੋਈ ਕਦਮ ਚੁੱਕੋ, ਸਖਤ ਕਦਮ ਚੁੱਕੋ ਇਹਦੇ ਦੇ ਉੱਤੇ। ਚਲੋ ਕੇਂਦਰ ਸਰਕਾਰ ਨੇ ਤਾਂ ਖੈਰ ਇਹਦੇ 'ਤੇ ਕੀ ਕਰਨਾ ਕਰਾਉਣਾ, ਇਹ ਤਾਂ ਐਵੇਂ ਜ਼ਬਾਨੀ ਜਮ੍ਹਾਂ ਖਰਚ ਹੀ ਹੁੰਦਾ, ਕਿਉਂਕਿ ਉਹ ਦੂਸਰੇ ਮੁਲਕ ਦੀ ਜਿਹੜੀ ਸਾਰੀ ਗੱਲ ਹੈ। ਅਤੇ ਸੋ ਖੈਰ ਇਹ ਇਹ ਹੁਣ ਸਰਕਾਰਾਂ ਓਬਵੀਅਸਲੀ ਇਹ ਇਹ ਦੋ ਦੋਹਾਂ ਮੁਲਕਾਂ ਦੇ ਵਿੱਚ ਜੀ ਇਹ ਰਾਈਟ ਲੈਫਟ ਦੀ ਤਾਂ ਲੜਾਈ ਇੱਕ ਵੈਸੇ ਵੀ ਹੈਗੀ ਹੈ ਤੇ ਇੱਕ ਪਾਕਿਸਤਾਨ ਦੇ ਵਿੱਚ ਇਹ ਇਹ 'ਚ ਕੋਈ ਸ਼ੱਕ ਨਹੀਂ ਕਿ ਅਲਟਰਾ ਜਿਹੜੇ ਬਹੁਤ ਜ਼ਿਆਦਾ ਰਾਈਟ ਵਿੰਗਰ ਨੇ, ਉਹ ਉਹਨਾਂ ਦੀ ਕਾਫੀ ਜਿਹੜੀ ਆ ਗਿਣਤੀ ਹੈਗੀ ਆ। ਤਹਿਰੀਕੇ ਲੱਬੈਕ ਪਾਕਿਸਤਾਨ ਦੇ ਜਿਹੜੇ ਆ ਮੁਖੀ ਸੀਗੇ ਪਹਿਲਾਂ, ਉਹਨਾਂ ਨੇ ਜਿਹੜਾ, ਜੇਕਰ ਤੁਹਾਨੂੰ ਯਾਦ ਹੋਵੇ, ਇੱਕ ਬਹੁਤ ਬਿਆਨ ਪੰਜਾਬ ਦੇ ਸੋਸ਼ਲ ਮੀਡੀਆ ਦੇ ਵਿੱਚ ਘੁੰਮਿਆ ਸੀਗਾ, ਆਪਣਾ ਜਿਹੜਾ ਸਾਡਾ ਅੰਮ੍ਰਿਤਸਰ ਵਾਲਾ ਪੰਜਾਬ ਹੈ ਇਹਦੇ ਸੋਸ਼ਲ ਮੀਡੀਆ ਦੇ ਵਿੱਚ, ਕਿ ਜਿਹਦੇ ਵਿੱਚ ਜਿਹੜੇ ਇਹ ਸੀਗੇ ਟੀ ਐਲ ਪੀ ਦੇ ਜਿਹੜੇ ਆਗੂ ਸੀਗੇ, ਇਹ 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 ਗੱਲ ਕਹਿ ਰਹੇ ਸੀ ਕਿ ਰਣਜੀਤ ਸਿੰਘ ਨੂੰ ਪਿਆਰ ਕਰਨ ਵਾਲਾ lahore ਦੇ ਵਿੱਚ ਕੌਣ ਹੈ, ਉਹ ਉੱਧਰ ਜਾਵੇ। ਅਸੀਂ ਤਾਂ ਜਿਹੜੇ ਉਹ ਅਫਗਾਨੀਆਂ ਦੇ ਨਾਮ ਲੈਂਦੇ ਸੀ, ਗੌਰੀਆਂ ਦੇ, ਗਜ਼ਨੀਆਂ ਦੇ, ਵੀ ਅਸੀਂ ਤਾਂ ਉਹਨਾਂ ਦੇ ਜਿਹੜੇ ਆ ਜਾਨਸ਼ੀਨ ਆ। ਅਤੇ ਸੋ ਖੈਰ ਇਹ ਇੱਕ ਤਾਂ ਚਲੋ ਤੁਹਾਨੂੰ ਪਤਾ, ਜਿਵੇਂ ਮੈਂ ਕਿਹਾ ਕਿ ਸਾਡੇ ਮਜ਼ਹਬਾਂ ਦੀ ਵੀ ਵਿੱਚ ਪ੍ਰੋਬਲਮ ਆ ਜਾਂਦੀ ਆ, ਪੋਲਰਾਈਜੇਸ਼ਨ ਬਹੁਤ ਜ਼ਿਆਦਾ ਆ। ਅਤੇ ਬਾਕੀ ਖੈਰ ਇਹਦੇ ਵਿੱਚ ਜਿਹੜੀ ਇਹ ਜਥੇਬੰਦੀ ਆ, ਜਿਹੜੀ ਕਿ ਪਾਕਿਸਤਾਨ ਦੇ ਵਿੱਚ lahore ਦੇ ਵਿੱਚ ਇਹ ਬੁੱਤ ਵੀ ਲਗਾਉਣਾ ਚਾਹੁੰਦੀ ਆ ਜਾਂ ਉਹ ਚੌਂਕ ਦਾ ਨਾਮ bhagat singh ਦੇ ਨਾਮ 'ਤੇ ਰੱਖਣਾ ਚਾਹੁੰਦੀ ਆ, ਉਹਨਾਂ ਦਾ ਕਹਿਣਾ ਕਿ ਅਸੀਂ ਇਹਨਾਂ ਦੇ ਮਾਣਹਾਨੀ ਦਾ ਦਾਅਵਾ ਕਰਨ ਦੀ ਵੀ ਉਹਨਾਂ ਨੇ ਗੱਲ ਕੀਤੀ ਹੈ। ਤਾਂ ਬਾਕੀ ਉਹਨਾਂ ਨੇ ਕਿਹਾ ਕਿ ਅਸੀਂ ਆਪਣੀ ਲੜਾਈ ਜਿਹੜੀ ਆ ਉਹਨੂੰ ਜਾਰੀ ਰੱਖਾਂਗੇ। ਸੋ ਉਹ ਆਪਣੀ ਜਿਹੜਾ ਕਹਿ ਲਓ ਕਿ ਬਹੁਤ ਜਿਸ ਜੱਦੋ ਜਹਿਦ ਕਰ ਰਹੇ ਨੇ ਇਸ ਤਰੀਕੇ ਦੇ ਹਾਲਾਤਾਂ ਦੇ ਵਿੱਚ ਰਹਿ ਕੇ। ਅਤੇ ਪਾਕਿਸਤਾਨ ਦੇ ਵਿੱਚ ਤਾਂ ਵੈਸੇ ਵੀ ਜੀ ਇਹਨਾਂ ਨੇ ਜਿਹੜੇ ਸਾਡੇ ਦੋਹਾਂ ਮੁਲਕਾਂ ਨੇ, ਇਹਨਾਂ ਦੀਆਂ ਜਿਹੜੀਆਂ ਸਰਕਾਰਾਂ ਨੇ, ਇਹਨਾਂ ਦੇ ਲਈ ਈਜ਼ੀ ਵੀ ਆ ਥੋੜ੍ਹਾ ਜਿਹਾ ਦੋਹਾਂ ਮੁਲਕਾਂ ਨੂੰ ਵਿਲਨ ਬਣਾਈ ਰੱਖਣਾ। ਪਾਕਿਸਤਾਨ ਆਰਮੀ ਦਾ ਸਾਰਾ ਜਿਹੜਾ ਇੰਨਾ ਦਬਦਬਾ ਉਹਨੇ ਮੁਲਕ ਦੇ ਉੱਤੇ ਬਣਾਇਆ ਹੋਇਆ, ਉਹ ਤਾਂ ਇਸੇ ਹੀ ਨਾਮ 'ਤੇ ਚੱਲਦਾ ਨਾ ਕਿ ਉਹਨਾਂ ਨੇ ਇੰਡੀਆ ਨੂੰ ਰੋਕਿਆ ਹੋਇਆ ਅਤੇ ਪਾਕਿਸਤਾਨ ਆਰਮੀ ਦੀ ਬਹੁਤ ਲੋੜ ਆ। ਅਤੇ ਇੰਡੀਆ ਲਈ ਵੀ ਇੱਕ ਵਿਲਨ ਇਸੇ ਤਰੀਕੇ ਨਾਲ ਖੜ੍ਹਾ ਰਹਿਣਾ ਬਹੁਤ ਜ਼ਿਆਦਾ ਜ਼ਰੂਰੀ ਆ। ਜਿੱਦਾਂ ਹਮੇਸ਼ਾ ਅਮਰੀਕਾ ਦੇ ਲਈ ਕਿਹਾ ਜਾਂਦਾ ਨਾ ਕਿ ਅਮਰੀਕਾ ਤਾਂ ਐਡਾ ਵੱਡਾ ਦੁਨੀਆ ਨੂੰ ਲੱਗਦਾ ਜਾਂ ਤਾਂ ਐਡਾ ਵੱਡਾ ਹੀਰੋ ਨਜ਼ਰ ਆਉਂਦਾ ਕਿਉਂਕਿ ਉਹ ਬਹੁਤ ਵੱਡੇ ਵਿਲਨ ਆਪਣੇ ਸਾਹਮਣੇ ਖੜ੍ਹੇ ਕਰ ਲੈਂਦਾ। ਸੋ ਇਹਨਾਂ ਦੋਹਾਂ ਮੁਲਕਾਂ ਦੇ ਲਈ ਵੀ ਠੀਕ ਆ। ਪਾਕਿਸਤਾਨ ਜਿਹੜੀ ਆਰਮੀ ਆ, ਉਹਨਾਂ ਨੇ ਇੰਡੀਆ ਵਾਲਿਆਂ ਨੂੰ ਵਿਲਨ ਬਣਾਇਆ ਹੋਇਆ। ਇੰਡੀਆ ਦੀ ਜਿਹੜੀ ਖਾਸ ਕਰਕੇ ਜਿਹੜੀ ਹੁਣ ਦੀ ਜਿਹੜੀ ਰੂਲਿੰਗ ਜਮਾਤ ਆ, ਉਹਨਾਂ ਦੇ ਲਈ ਵੀ ਜਿਹੜਾ ਪਾਕਿਸਤਾਨ ਆ ਉਹ ਇੱਕ ਵਿਲਨ ਦੇ ਤੌਰ 'ਤੇ ਬੜਾ ਵਧੀਆ ਹੈ ਅਤੇ ਉਹ ਕਹਿੰਦੇ ਅਸੀਂ ਮੈਚ ਨਹੀਂ ਉਹਨਾਂ ਦੇ ਖੇਡਣ ਜਾਣਾ। ਅੱਜ ਕੱਲ੍ਹ ਦਾ ਹੀ ਰੌਲਾ ਮੇਰਾ ਖਿਆਲ ਅੱਜ ਦਾ ਜਾਂ ਕੱਲ੍ਹ ਦਾ, ਜਿਹੜਾ ਇੰਡੀਆ ਵਾਲਿਆਂ ਨੇ ਕਹਿ ਦਿੱਤਾ ਕਿ ਅਸੀਂ ਚੈਂਪੀਅਨਸ ਟਰੋਫੀ ਨਹੀਂ ਉੱਥੇ ਖੇਡਣ ਜਾਣੀ, ਉਹਦਾ ਬੜਾ ਹੋ ਹੱਲਾ ਮਚਿਆ ਹੋਇਆ। ਸੋ ਖੈਰ ਇਹ ਪਰ ਜਿਹੜੀ ਮੈਂ ਗੱਲ ਕਰ ਰਿਹਾ ਸੀਗਾ ਜੀ, ਇਹ ਜਿਹੜੀ smog ਦੀ, ਜਿਹਤੇ ਬਹੁਤ ਜ਼ਰੂਰੀ ਆ ਕਿ ਇਹਦੇ 'ਤੇ ਕੋਈ ਕੰਮ ਹੋਵੇ ਬਹੁਤ ਜ਼ਿਆਦਾ। ਪਤਾ ਨਹੀਂ ਸਾਡੇ ਕਿਉਂਕਿ ਜਿਹੜੇ ਆ ਸਾਡੇ ਵਰਗੇ ਲੋਕ ਆ, ਸਾਡੇ ਲਈ ਤਾਂ ਸਾਰੇ ਆਪਣੇ ਹੀ ਹੁੰਦੇ ਆ, ਅਤੇ ਇਹ ਇਹ ਜਿਹੜਾ ਸਿਆਸਤ ਜ਼ਰੂਰ ਵੰਡ ਦਿੰਦੀ ਆ ਲੋਕਾਂ ਨੂੰ। ਸੋ ਇਹ ਚਾਹੇ lahore ਦੇ ਵਿੱਚ ਕੋਈ ਇਸ ਹਵਾ ਦੇ ਵਿੱਚ ਸਾਹ ਲਿਆ ਚਾਹੇ ਸਾਹ ਲੈ ਰਿਹਾ, ਚਾਹੇ ਅੰਮ੍ਰਿਤਸਰ ਦੇ ਵਿੱਚ ਲੈ ਰਿਹਾ ਅਤੇ ਚਾਹੇ ਜਿਹੜਾ ਹਰਿਆਣੇ ਦੇ ਵਿੱਚ ਲੈ ਰਿਹਾ, ਚਾਹੇ delhi ਦੇ ਵਿੱਚ ਲੈ ਰਿਹਾ, ਸਾਰੇ ਸਾਡੇ ਆਪਣੇ ਹੀ ਆ ਜਿੰਨੇ ਵੀ ਇਸ ਹਵਾ ਦੇ ਵਿੱਚ ਸਾਹ ਲੈ ਰਹੇ ਨੇ, ਅਤੇ ਬਹੁਤ ਹੀ ਜਿਹੜੇ ਆ ਬੁਰੇ ਹਾਲਾਤ ਨੇ। ਅੱਛਾ ਇਹ ਦੇਖੋ ਤੁਸੀਂ ਜਿਹੜਾ ਹਾਲਾਤ ਕਿੱਥੇ ਕਿੰਨੇ ਹੋ ਸਕਦੇ ਨੇ, ਇਹ ਇਹ ਤੁਸੀਂ ਦੇਖੋ ਕਿ ਜਿਹੜਾ ਇਹਦਾ ਖਤਰਨਾਕ ਨਾ ਇਹ ਜਿਹੜਾ ਆਈ ਕਿਊ ਏਅਰ ਆ, ਇਹਦਾ ਜਿਹੜਾ ਇਹਦਾ air quality index ਆ, ਵੀ ਇਹ ਖਤਰਨਾਕ ਹੁੰਦਾ ਜੇ ਤਿੰਨ ਸੌ ਤੋਂ ਉੱਤੇ ਹੋਵੇ, ਯਾਨੀ ਕਿ ਜੇ ਤਿੰਨ ਸੌ ਹੋਵੇ ਤਾਂ ਬਹੁਤ ਜ਼ਿਆਦਾ ਖਤਰਨਾਕ ਹੁੰਦਾ। ਉਹਦੇ ਲਈ ਤੁਹਾਨੂੰ ਕੁਛ ਕਰਨਾ ਪੈਣਾ ਕਿ ਤੁਸੀਂ ਉਹਨੂੰ ਕਲੀਨ ਰੱਖੋ। ਅਤੇ ਸੋਮਵਾਰ ਵਾਲੇ ਦਿਨ ਪਾਕਿਸਤਾਨ ਦੇ ਵਿੱਚ ਇਹ ਬਾਰਾਂ ਸੌ ਤੋਂ ਪਾਰ ਕਰ ਗਿਆ ਸੀ। ਸੋ ਇਹ ਪਾਕਿਸਤਾਨ ਦਾ ਜਿਹੜਾ ਪੰਜਾਬ ਆ, ਜਿੱਥੇ ਕਿ ਮੁਲਕ ਦੀ ਸਭ ਤੋਂ ਜ਼ਿਆਦਾ ਆਬਾਦੀ ਵੱਸਦੀ, ਇੱਕ ਸੌ ਸਤਾਈ ਮਿਲੀਅਨ ਲੋਕ ਇੱਥੇ ਰਹਿੰਦੇ ਨੇ, ਇਹ ਪਿਛਲੇ ਹਫਤੇ ਦੇ ਵਿੱਚ ਕਈ ਵਾਰ ਇੱਕ ਹਜ਼ਾਰ ਤੋਂ ਜ਼ਿਆਦਾ ਇਹਦਾ air quality index ਜਿਹੜਾ ਪਾਰ ਕਰ ਗਿਆ। ਤਿੰਨ ਸੌ ਸਭ ਤੋਂ ਜ਼ਿਆਦਾ ਖਤਰਨਾਕ ਹੁੰਦਾ ਤੇ ਉਹ ਇੱਕ ਹਜ਼ਾਰ ਤੋਂ ਪਾਰ ਕਰ ਗਿਆ। ਸੋ ਇਸੇ ਕਰਕੇ ਉੱਥੇ ਦੇ ਜਿਹੜੇ ਡਾਕਟਰ ਆ ਜਾਂ ਉੱਥੇ ਕਿਹਾ ਜਾ ਰਿਹਾ ਕਿ ਅਨਪ੍ਰੈਸੀਡੈਂਟਡ ਆ ਵੀ ਇੱਦਾਂ ਦੀ ਜਿਹੜੀ ਆ ਸਥਿਤੀ ਕਦੇ ਨਹੀਂ ਵੇਖੀ ਗਈ। ਇਸ ਹੋਸਪਿਟਲ ਜਿਹੜੇ ਭਰੇ ਹੋਏ ਨੇ, ਬਹੁਤ ਲੋਕਾਂ ਨੂੰ ਜਿਹੜੀ ਆ ਦਮੇ ਦੀ, ਫਲੂ ਦੀ, ਜ਼ੁਕਾਮ ਦੀ ਬਹੁਤ ਸਾਰੀਆਂ ਪ੍ਰੋਬਲਮਸ ਇਸ ਤਰੀਕੇ ਦੀਆਂ ਆ ਰਹੀਆਂ ਨੇ। ਉਹਨਾਂ ਨੇ ਆਪਣੇ ਸਕੂਲ ਬੰਦ ਕਰ ਦਿੱਤੇ ਆ। ਜਿਹੜਾ ਇਹ ਇੱਕ ਤਾਂ ਇਹ ਸਾਡੀਆਂ ਸਰਕਾਰਾਂ ਨੂੰ ਪਤਾ ਕਿ ਇਹ ਇਹਦੇ 'ਤੇ ਐਕਸ਼ਨ ਕੋਈ ਨਹੀਂ ਲੈਣਾ, ਪਰ ਸਕੂਲ ਬੰਦ ਕਰ ਦਿਓ, ਆਫਿਸ ਬੰਦ ਕਰ ਦਿਓ, ਇੱਦਾਂ ਦੀਆਂ ਚੀਜ਼ਾਂ ਛੇਤੀ ਕਰ ਦਿੰਦੇ ਆ। ਇੰਡੀਆ ਦੇ ਵਿੱਚ ਵੀ ਕੋਈ ਖਾਸ ਚੰਗੇ ਹਾਲਾਤ ਨਹੀਂ, ਬਟ ਸਟਿਲ ਚਲੋ ਉੱਧਰਲੇ ਪਾਸੇ ਨਾਲੋਂ ਹਜੇ ਇਸ ਬਿਹਤਰ ਨੇ ਆ। ਦੋ ਇੱਕ ਦਿਨ ਪਹਿਲਾਂ ਦੀ ਰਿਪੋਰਟ ਹੈ ਇੰਡੀਆ ਟੂਡੇ ਦੀ, ਇਹਦੇ ਵਿੱਚ ਇਹ ਦੱਸਦੇ ਨੇ ਕਿ ਤਿੰਨ ਸੌ ਚੁਰਾਨਵੇਂ ਸੀਗਾ ਜਿਹੜਾ ਸਭ ਤੋਂ ਜ਼ਿਆਦਾ ਜਿਹੜਾ ਇੰਡੀਆ ਦਾ ਆਪਣਾ ਦਿੱਲੀ ਦੇ ਵਿੱਚ ਮੋਤੀ ਬਾਗ ਦੇ ਵਿੱਚ ਜਿਹੜਾ ਏ ਏ ਕਿਊ ਆਈ ਜਿਹੜਾ ਦੇਖਿਆ ਗਿਆ ਤਿੰਨ ਸੌ ਚੁਰਾਨਵੇਂ। ਜਿਵੇਂ ਕਿਹਾ ਕਿ ਤਿੰਨ ਸੌ ਹੁੰਦਾ ਜਿਹੜਾ, ਜੇ ਤਿੰਨ ਸੌ 'ਤੇ ਹੋਵੇ ਤਾਂ ਬਹੁਤ ਖਤਰਨਾਕ ਹੁੰਦਾ। ਸੋ ਇਹ ਇਹਦੇ ਵਿੱਚ ਇਹਨਾਂ ਦਿਨਾਂ ਦੇ ਵਿੱਚ ਜਿਹੜਾ ਵੈਦਰ ਦਾ ਵੀ ਥੋੜ੍ਹਾ ਜਿਹਾ ਪ੍ਰੋਬਲਮ ਆਉਂਦੀ ਆ ਅਤੇ ਇਹਦੇ ਨਾਲ ਨਾਲ ਥੋੜ੍ਹੀ ਠੰਡ ਦੀ ਸ਼ੁਰੂਆਤ ਹੋ ਜਾਂਦੀ, ਇਹਦੇ ਕਰਕੇ ਦੱਸਿਆ ਜਾਂਦਾ। ਬਾਕੀ ਇਹਦੀਆਂ ਓਬਵੀਅਸਲੀ ਆਪਣੀਆਂ ਆਪਣੀਆਂ ਟੈਕਨੀਕੈਲਿਟੀਜ਼ ਆ, ਜਿਹਨੂੰ ਕਿ ਠੀਕ ਕਰਨਾ ਇਹ ਸਰਕਾਰਾਂ ਦੇ ਕੰਮ ਹੁੰਦੇ ਆ। ਇਹ ਪਰ ਇਹਨਾਂ ਨੂੰ ਸਾਡੀਆਂ ਸਰਕਾਰਾਂ ਨੂੰ ਹੋਰਾਂ ਕੰਮਾਂ 'ਤੇ ਜ਼ਿਆਦਾ ਜਿਹੜਾ ਇਹ ਬਿਜ਼ੀ ਰਹਿੰਦੇ ਨੇ, ਆਪਣੀਆਂ ਚੋਣਾਂ ਚੂਣਾਂ ਲੜਨ ਦੇ ਵਿੱਚ ਜ਼ਿਆਦਾ ਬਿਜ਼ੀ ਰਹਿੰਦੇ ਨੇ। ਜਿਨ੍ਹਾਂ ਨੇ ਕੋਈ ਫੈਸਲਾ ਕਰਨਾ ਹੁੰਦਾ ਨਾ, ਇੱਥੇ ਯੂਲੈਜ਼ ਸਦੀਕ ਖਾਨ ਲੰਡਨ ਦੇ ਵਿੱਚ ਲੈ ਕੇ ਆਏ ਆ ਅਤੇ ਉਦੋਂ ਇੱਕ ਉੱਥੇ ਇੱਕ ਜ਼ਿਮਨੀ ਚੋਣ ਸੀਗੀ ਜਿਹੜੀ ਕਿ ਲੇਬਰ ਹਾਰ ਗਈ। ਉਦੋਂ ਬੜਾ ਰੌਲਾ ਪਿਆ ਕਿ ਜਿਹੜਾ ਯੂ ਯੂਲੈਜ਼ ਇਹ ਲੈ ਕੇ ਆਏ ਨੇ ਸਦੀਕ ਖਾਨ ਹੋਣੀ, ਇਹਦੇ ਚੱਲਦਿਆਂ ਇਹ ਹਾਰੀ ਆ ਤਾਂ ਇਹਨਾਂ ਨੂੰ ਖਾਮਿਆਜ਼ਾ ਚੋਣਾਂ ਦੇ ਵਿੱਚ ਭੁਗਤਣਾ ਪੈ ਸਕਦਾ। ਪਰ ਉਹਨੇ ਕਿਹਾ ਕਿ ਮੈਂ ਉੱਦਾਂ ਹੀ ਉਹਨੂੰ ਲਾਗੂ ਕਰੂੰਗਾ। ਉਹਨੇ ਲਾਗੂ ਵੀ ਕੀਤਾ ਅਤੇ ਉਸ ਤੋਂ ਬਾਅਦ ਲੋਕਾਂ ਨੇ ਉਹਨੂੰ ਜਿਤਾਇਆ ਵੀ ਦੁਬਾਰਾ, ਸਦੀਕ ਖਾਨ ਨੂੰ ਮੇਅਰ ਵੀ ਬਣਾਇਆ ਅਤੇ ਲੇਬਰ ਪਾਰਟੀ ਨੇ ਆਪਣੀ ਸਰਕਾਰ ਵੀ ਬਣਾਈ। ਸੋ ਉਹ ਕਹਿੰਦੇ ਸਾਨੂੰ ਇਸ ਚੀਜ਼ ਨਾਲ ਫਰਕ ਨਹੀਂ ਪੈਂਦਾ ਲੋਕੀ ਵੋਟਾਂ ਪਾਉਂਦੇ ਆ ਜਾਂ ਨਹੀਂ ਪਾਉਂਦੇ, ਜਿਹੜਾ ਕੰਮ ਲੋਕਾਂ ਦੀ ਭਲਾਈ ਦੇ ਲਈ ਆਉਣ ਵਾਲੇ ਫਿਊਚਰ ਦੇ ਲਈ ਜ਼ਰੂਰੀ ਆ, ਅਸੀਂ ਉਹ ਲਗਾਤਾਰ ਕਰਦੇ ਰਵਾਂਗੇ। ਸੋ ਖੈਰ ਬਹੁਤ ਸਾਰੇ ਮਸਲੇ ਨੇ ਜੀ, ਲਗਾਤਾਰ ਤੁਹਾਡੇ ਨਾਲ ਜੁੜੇ ਰਵਾਂਗੇ। ਯੂ ਐਸ ਦੇ ਜਿਹੜਾ ਪੁਤਿਨ ਦੇ ਨਾਲ ਇਹਨਾਂ ਦੀ ਡੋਨਲਡ ਟਰੰਪ ਉਹਨਾਂ ਦੀ ਟੋਕ ਨੂੰ ਲੈ ਕੇ ਕ੍ਰੈਮਲਿਨ ਨੇ ਤਾਂ ਡਿਨਾਈ ਕਰ ਦਿੱਤਾ, ਮੈਂ ਪਿਛਲੀ ਵੀਡੀਓ ਦੇ ਵਿੱਚ ਉਹਦਾ ਜ਼ਿਕਰ ਕੀਤਾ ਸੀ। ਇੱਧਰੋਂ ਹਜੇ ਫਿਰ ਵੀ ਉਸ ਤਰੀਕੇ ਦੀਆਂ ਖਬਰਾਂ ਆ ਰਹੀਆਂ ਨੇ, ਪਰ ਯੂਰਪ ਦੇ ਵਿੱਚ ਬਹੁਤ ਜ਼ਿਆਦਾ ਜਿਹੜਾ ਇਸ ਚੀਜ਼ ਨੂੰ ਲੈ ਕੇ ਇੱਕ ਸ਼ੱਕੀ ਜਿਹਾ ਮਾਹੌਲ ਬਣਿਆ ਹੋਇਆ ਕਿ ਟਰੰਪ ਕੀ ਕਰੇਗਾ ਆ ਕੇ, ਕਿ ਯੂਕਰੇਨ ਤੇ ਰਸ਼ੀਆ ਦੀ ਵਾਰ ਦੇ ਵਿੱਚ ਉਹ ਕਿੱਧਰਲੇ ਪਾਸੇ ਜਾ ਕੇ ਖੜਾ ਹੋਵੇਗਾ, ਕਿਹਦਾ ਸਾਥ ਦੇਵੇਗਾ। ਜਿਵੇਂ ਜਦੋਂ ਪੁੱਛਿਆ ਗਿਆ ਸੀ ਟਰੰਪ ਨੂੰ ਕਿ ਕੀ ਤੂੰ ਚਾਹੁੰਦਾ ਕਿ ਯੂਕਰੇਨ ਇਹ ਵਾਰ ਜਿੱਤ ਜਾਵੇ, ਜਦੋਂ ਉਹਨੇ ਕਿਹਾ ਕਿ ਮੈਂ ਇੱਕੋ ਦਿਨ 'ਚ ਇਹਨੂੰ ਖਤਮ ਕਰ ਦੇਣਾ, ਤਾਂ ਉਹਨੇ ਕਿਹਾ ਸੀਗਾ ਕਿ ਮੈਂ ਇਹਨੂੰ ਜਿੱਤ ਹਾਰ ਦੇ ਪਰਾਏ ਦੇ ਵਿੱਚ ਨਹੀਂ ਵੇਖਦਾ, ਮੈਂ ਇਹ ਜੰਗ ਨੂੰ ਖਤਮ ਕਰਨਾ। ਹੁਣ ਉਹ ਖਤਮ ਕਿਸ ਤਰੀਕੇ ਨਾਲ ਕਰਦਾ, ਕਦੇ ਪੁਤਿਨ ਦੇ ਹਿਸਾਬ ਦੇ ਨਾਲ ਨਾ ਕਰ ਦੇਵੇ, ਇਸ ਗੱਲ ਦਾ ਬੜਾ ਰੌਲਾ ਚੱਲ ਰਿਹਾ। ਲਗਾਤਾਰ ਜੁੜੇ ਰਵਾਂਗੇ, ਸਬਸਕ੍ਰਾਈਬ ਜ਼ਰੂਰ ਕਰ ਲਿਓ। ਸਤਿ ਸ਼੍ਰੀ ਅਕਾਲ।